ਯਾ ਰਾਮਾ ਏਕ ਤੂੰ ਦਾਨਾ, ਤੇਰਾ ਆਦ ਭੇਖ ਨਾ। ਤੂੰ ਸੁਲਤਾਨ ਸੁਲਤਾਨਾ, ਬੰਦਾ ਸਕਸਤਾ ਅਜਾਨਾ। ਟੇਕ। ਮੈਂ ਬੇਦ ਆਨਤ ਬਦ ਨਜ਼ਰ ਦਰਮੰਦ ਬਰਖੁਰਦਾਰ, ਬੇਅਦਬ ਬਦਬਖਤ ਬੀਰਾ ਬੇਅਕਲ ਬਦਕਾਰ। ਮੈਂ ਗੁਨਹਗਾਰ ਗੁੰਮਰਾਹ ਗਾਫਲ ਕਮ ਦਿਲਾ ਕਰਤਾਰ। ਤੂੰ ਦਰ ਕਦਰ ਦਰਿਆਨ ਦਿਲ ਮੈਂ ਹਿਰਸਿਆ ਹੁਸ਼ਿਆਰ। ਯੇ ਤਨ ਹਸਤ ਖਸਤ ਖਰਾਬ ਖਾਤਰ ਆਂਦੇਸ਼ਾ ਬਿਸ਼ਿਆਰ। ਰਵਿਦਾਸ ਦਾਸੈ ਬੋਲ ਸਾਹਿਬ, ਦੇਹੋ ਅਬ ਦੀਦਾਰ।
ਆਦਰਨੀय ਗੁਰੂ ਪ੍ਰਸਾਦ ਸੰਗਤ ਜੀ, ਧੰਨ ਧੰਨ ਜਗਤ ਗੁਰੂ ਰਵਿਦਾਸ ਜੀ ਮਹਾਰਾਜ ਸਭ ਜੀਵਾਂ ਨੂੰ ਪਾਤਸ਼ਾਹਾਂ ਦੇ ਪਾਤਸ਼ਾਹ, ਸਰਬ ਕਲਾ ਸਮਰੱਥ ਪ੍ਰਭੂ ਦੇ ਸਿਮਰਨ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ। ਪ੍ਰਭੂ ਨੂੰ ਭੁਲਾ ਕੇ ਜੀਵ ਸੰਸਾਰ ਵਿੱਚ ਬਹੁਤ ਦੁਖੀ ਹੁੰਦਾ ਹੈ। ਇਸ ਲਈ ਇਸ ਜੀਵ ਨੂੰ ਪ੍ਰਭੂ ਦਾ ਸਿਮਰਨ ਕਰਨਾ ਚਾਹੀਦਾ ਹੈ।
ਯਾ ਰਾਮਾ ਏਕ ਤੂੰ ਦਾਨਾ, ਤੇਰਾ ਆਦ ਭੇਖ ਨਾ। ਤੂੰ ਸੁਲਤਾਨ ਸੁਲਤਾਨਾ, ਬੰਦਾ ਸਕਸਤਾ ਅਜਾਨਾ।
ਟੇਕ।
ਯਾ ਰਾਮਾ ਏਕ ਤੂੰ ਦਾਨਾ, ਤੇਰਾ ਆਦਿ ਪੇਖ ਨਾ। ਸਤਿਗੁਰੂ ਜੀ ਫਰਮਾਉਂਦੇ ਹਨ, ਹੇ ਪ੍ਰਭੂ ਜੀ, ਆਪ ਇਸ ਸੰਸਾਰ 'ਚ ਵੱਡੇ ਦਾਨੀ ਹੋ ਔਰ ਸਾਰੇ ਸੰਸਾਰ ਦੇ ਸਮਰੱਥ ਹੋ। ਆਪ ਸੰਸਾਰ ਦੇ ਆਦਿ ਹੋ, ਆਪ ਜੀ ਦਾ ਕੋਈ ਸਰੂਪ ਨਹੀਂ ਹੈ। ਤੂੰ ਸੁਲਤਾਨ ਸੁਲਤਾਨਾ, ਬੰਦਾ ਸ਼ਿਕਸਤਾ ਅਜਾਨਾ। ਹੇ ਪ੍ਰਭੂ ਜੀ, ਆਪ ਸੁਲਤਾਨਾਂ ਦੇ ਸੁਲਤਾਨ, ਸੱਚੇ ਪਾਤਸ਼ਾਹ ਹੋ। ਇਹ ਸੰਸਾਰੀ ਜੀਵ ਆਪ ਨੂੰ ਭੁਲਾ ਕੇ ਅਗਿਆਨਤਾ ਵਿੱਚ ਫਸ ਕੇ ਆਪ ਤੋਂ ਵਿਛੜਿਆ ਹੋਇਆ ਹੈ, ਇਸ ਲਈ ਦੁਖੀ ਹੁੰਦਾ ਹੈ।
ਮੈਂ ਬੇਦਿਆਨਤ ਬਦ ਨਜ਼ਰ ਦਰਮੰਦ ਬਰਖੁਰਦਾਰ। Beadab badbakhat beera beakal badkar.
ਮੈਂ ਬਦਿਆਨਤ ਬਦ ਨਜ਼ਰ ਦਰਮੰਦ ਬਰਖੁਰਦਾਰ, Beadab badbakhat beera beakal badkar। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਪ੍ਰਭੂ ਨੂੰ ਭੁੱਲ ਕੇ ਜੀਵ ਅਗਿਆਨਤਾ ਕਾਰਨ ਪ੍ਰਭੂ ਦੀ ਮਹਿਮਾ ਤੋਂ ਅਣਜਾਣ ਜੀਵ ਬੇਈਮਾਨ ਹੈ, ਅਗਿਆਨੀ ਹੈ, ਦੁਖੀ ਹੈ, ਬੇਕਦਰਾ ਹੈ, ਝੱਲਾ, ਬੇਅਕਲ ਅਤੇ ਖੋਟੇ ਕਰਮ ਕਰਨ ਵਾਲਾ ਹੈ। ਭਾਵ ਜੀਵ ਪਰਮਾਤਮਾ ਨੂੰ ਭੁੱਲ ਕੇ ਦੁਖੀ ਹੁੰਦਾ ਹੈ।
ਮੈਂ ਗੁਨਹਗਾਰ ਗੁੰਮਰਾਹ ਗਾਫਲ ਕਮ ਦਿਲਾ ਕਰਤਾਰ। ਤੂੰ ਦਰ ਕਦਰ ਦਰਿਆਨ ਦਿਲ ਮੈਂ ਹਿਰਸਿਆ ਹੁਸ਼ਿਆਰ।
ਮੈਂ ਗੁਨਾਹਗਾਰ ਗੁੰਮਰਾਹ ਗਾਫਿਲ ਕਮ ਦਿਲਾ ਕਰਤਾਰ। ਹੇ ਕਰਤਾਰ ਜੀ, ਆਪ ਦੇ ਨਾਮ ਤੋਂ ਬਿਨਾਂ ਇਹ ਜੋ ਜੀਵ ਹੈ ਗੁਨਾਹਗਾਰ ਹੈ, ਗੁੰਮਰਾਹ ਹੈ, ਬੇਸਮਝ ਅਤੇ ਕਮਜ਼ੋਰ ਹੈ ਔਰ ਆਪਣਾ ਅਮੋਲਕ ਜਨਮ ਵਿਅਰਥ ਬਤੀਤ ਕਰ ਰਿਹਾ ਹੈ। ਤੂੰ ਦਰ ਕਦਰ ਦਰਿਆਨ ਦਿਲ ਮੈਂ ਹਿਰਸਿਆ ਹੁਸ਼ਿਆਰ। ਪ੍ਰਭੂ ਜੀ, ਆਪ ਸ੍ਰਿਸ਼ਟੀ ਦੇ ਮਾਲਕ, ਦਰਿਆ ਦਿਲ ਭਾਵ ਸਮੁੰਦਰ ਵਾਂਗ ਵਿਸ਼ਾਲ ਦਿਆਲੂ ਕਿਰਪਾਲੂ ਹੋ। ਜੀਵ ਆਪ ਜੀ ਨੂੰ ਭੁੱਲ ਕੇ ਸੰਸਾਰ ਦੇ ਝੂਠੇ ਧੰਦਿਆਂ ਵਿੱਚ ਲੋਭੀ ਬਣਿਆ ਹੋਇਆ ਹੈ ਅਤੇ ਆਪਣੇ ਆਪ ਨੂੰ ਚਲਾਕ ਸਮਝਦਾ ਹੈ, ਪਰ ਆਪ ਜੀ ਦੇ ਨਾਮ ਤੋਂ ਬਿਨਾਂ ਦੁਖੀ ਹੁੰਦਾ ਹੈ।
ਯੇ ਤਨ ਹਸਤ ਖਸਤ ਖਰਾਬ ਖਾਤਰ ਅੰਦੇਸ਼ਾ ਬਿਸਿਆਰ। ਰਵਿਦਾਸ ਦਾਸੈ ਬੋਲ ਸਾਹਿਬ ਦੇਹੋ ਅਬ ਦੀਦਾਰ।
ਜੇ ਤਨ ਹਸਤ ਖਸਤ ਖਰਾਬ ਖਾਤਰ ਅੰਦੇਸਾ ਬਸਿਆਰ। ਸਤਿਗੁਰੂ ਜੀ ਫਰਮਾਉਂਦੇ ਹਨ, ਇਹ ਜੋ ਸਰੀਰ ਹੈ ਜਲਦੀ ਨਾਸ ਹੋਣ ਵਾਲਾ ਹੈ। ਇਸ ਲਈ ਹੇ ਜੀਵ, ਇਸ ਹਾਲ ਵਿੱਚ ਜ਼ਿਆਦਾ ਸ਼ੰਕਾ ਨਾ ਕਰ, ਕਿਉਂਕਿ ਜੋ ਤੇਰਾ ਸਰੀਰ ਹੈ ਇਹ ਨਾਸ ਹੋਣ ਵਾਲਾ ਹੈ। ਰਵਿਦਾਸ ਦਾਸੈ ਬੋਲ ਸਾਹਿਬ ਦੇ ਅਬ ਦੀਦਾਰ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ, ਸਰੀਰ ਨਾਸ ਹੋਣ ਵਾਲਾ ਹੈ ਔਰ ਪ੍ਰਭੂ ਦੇ ਚਰਨਾਂ ਕਮਲਾਂ ਵਿੱਚ ਬੇਨਤੀ ਕਰਦੇ ਹਨ ਕਿ ਪ੍ਰਭੂ ਜੀ ਆਪ ਕਿਰਪਾ ਕਰਕੇ ਮੈਨੂੰ ਦੀਦਾਰ ਦਿਓ, ਆਪਣੇ ਦਰਸ਼ਨ ਦਿਓ, ਤਾਂ ਜੋ ਮੇਰਾ ਇਹ ਮੋਲਕ ਜਨਮ ਸਫਲ ਹੋ ਜਵੇ। ਤੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਭ ਜੀਵਾਂ ਨੂੰ ਪ੍ਰਭੂ ਪਾਤਸ਼ਾਹ ਜਿਸ ਦੀ ਪਾਤਸ਼ਾਹੀ ਅਟੱਲ ਹੈ, ਸਦੀਵੀ ਹੈ, ਉਸ ਦਾ ਸਿਮਰਨ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ।